ਹਾਂਜੀ ਵਾਹਿਗੁਰਜਾ ਖਾਲਸਾ ਵਾਹਿਗੁਰਜ ਕੀ ਫਤਿਹ ਦੇਵਤਿਆਂ ਦੀ ਧਰਤੀ ਦੇ ਉੱਤੇ ਦਾਨਵਾ ਦਾ ਰਕਸ਼ਾ ਦਾ ਖੇਡ ਹੋ ਰਿਹਾ ਹਾਂਜੀ ਮੈਂ ਗੱਲ ਕਰ ਰਿਹਾ ਹਿਮਾਚਲ ਦੀ ਹਿਮਾਚਲ ਨੂੰ ਦੇਵ ਭੂਮੀ ਕਿਹਾ ਜਾਂਦਾ ਦੇਵਤਿਆਂ ਦੀ ਭੂਮੀ ਧਰਤੀ ਕਿਹਾ ਜਾਂਦਾ ਉਸ ਧਰਤੀ ਦੇ ਉੱਤੇ ਇੱਕ ਪੰਜਾਬੀ ਜੋੜੇ ਦੇ ਨਾਲ ਜਿਹੜੀ ਪਿਛਲੇ ਦਿਨਾਂ 'ਚ ਕੁੱਟਮਾਰ ਹੋਈ ਆ ਬਹੁਤ ਗੁਰੀ ਤਰ੍ਹਾਂ ਉਸ ਪੰਜਾਬੀ ਜੋੜੇ ਨੂੰ ਇੱਕ ਪੰਜਾਬੀ ਨੌਜਵਾਨ ਸੀ ਨਾਲ ਉਹਦੇ ਇੱਕ ਉਲੀ ਜਿਹੜੀ ਸਾਥਣ ਸੀਗੀ ਉਹ ਗੋਰੀ ਸੀਗੀ ਉਹਨਾਂ ਨੂੰ ਸੈਂਕੜੇ ਬੰਦਿਆਂ ਦੁਆਰਾ ਹਿਮਾਚਲ ਦੇ ਵਿੱਚ ਗੁਰੀ ਤਰ੍ਹਾਂ ਕੁੱਟਿਆ ਜਾਂਦਾ ਇੱਕ ਪੰਜਾਬੀ ਨੌਜਵਾਨ ਆਪਣੀ ਜੀਵਨ ਸਾਥਣ ਨੂੰ ਨਾਲ ਲੈ ਕੇ ਹਿਮਾਚਲ ਘੁੰਮਣ ਫਿਰਨ ਲ ਜਾਂਦਾ ਉੱਥੇ ਸੈਂਕੜੇ ਬੰਦਿਆਂ ਦਾ ਆ ਕੇ ਝੁੰਡ ਕੇ ਲੈਂਦਾ ਤੇ ਉਹਦੀ ਬੁਰੀ ਤਰ੍ਹਾਂ ਕੁੱਟਮਾਰ ਕਰਦਾ ਉਸ ਤੋਂ ਬਾਅਦ ਜਿਹੜਾ ਸ਼ਰਮਨਾਕ ਹੁਣ ਤੱਕ ਜਿਹੜੀ ਗੱਲਬਾਤ ਵਾਪਰ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਦੀ ਕੋਈ ਪ੍ਰਤੀਕਿਰਿਆ ਰੱਤੇ ਨਹੀਂ ਆਈ ਹਮਾਚਲ ਦਾ ਮੁੱਖ ਮੰਤਰੀ ਜਿਹੜਾ ਕਿ ਕਾਂਗਰਸ ਦਾ ਮੁੱਖ ਮੰਤਰੀ ਹੈ ਜਿਹੜੀ ਕਾਂਗਰਸ ਕਹਿੰਦੀ ਆ ਅਸੀਂ ਸੈਕੂਲਰ ਆ ਅਸੀਂ ਧਰਮ ਨਿਰਪੱਖ ਆ ਅਸੀਂ ਧਰਮ ਦੀ ਜਾਤ ਦੀ ਰਾਜਨੀਤੀ ਨਹੀਂ ਕਰਦੇ ਮੈਂ ਪੁੱਛਣਾ ਚਾਹੁੰਦਾ ਰਾਹੁਲ ਗਾਂਧੀ ਨੂੰ ਕਿ ਹਿਮਾਚਲ ਦੇ ਵਿੱਚ ਜਿੱਥੇ ਤੁਹਾਡੀ ਪਾਰਟੀ ਦਾ ਕਾਂਗਰਸ ਦਾ ਮੁੱਖ ਮੰਤਰੀ ਹੈ ਉਹਦੇ ਵੱਲੋਂ ਹਾਲੇ ਤੱਕ ਕੋਈ ਬਿਆਨ ਕੋਈ ਪ੍ਰਤੀਕਿਰਿਆ ਕੋਈ ਉਹਨਾਂ ਬੰਦਿਆਂ ਦੇ ਉੱਤੇ ਕਾਨੂੰਨੀ ਕਾਰਵਾਈ ਨਾ ਹੋਣਾ ਇਹ ਕੀ ਦਰਸਾਉਂਦਾ ਹੈ ਇਹ ਦਰਸਾਉਂਦਾ ਹੈ ਕਿ ਜੋ ਹਾਲਾਤ ਇੱਥੇ ਘੱਟ ਗਿਣਤੀਆਂ ਦੇ ਨਾਲ ਲਗਾਤਾਰ ਇਸ ਧਰਤੀ ਦੇ ਉੱਤੇ ਉਹਨਾਂ ਦੇ ਉੱਤੇ ਜ਼ੁਲਮ ਹੁੰਦੇ ਆ ਰਹੇ ਆ ਧੱਕੇ ਹੁੰਦੇ ਆ ਰਹੇ ਆ ਚਾਹੇ ਪੰਜਾਬ ਦੇ ਨਾਲ ਪਹਿਲਾਂ ਵੀ 84 ਵੇਲੇ ਉਸ ਤੋਂ ਪਹਿਲਾਂ ਵੀ ਤੇ ਉਸ ਤੋਂ ਬਾਅਦ ਵੀ ਲਗਾਤਾਰ ਜਿਹੜਾ ਜ਼ੁਲਮ ਦੇ ਧੱਕਾ ਹੋਇਆ ਉਹ ਅੱਜ ਵੀ ਪੰਜਾਬੀ ਉਸ ਨੂੰ ਚੱਲ ਰਹੇ ਨੇ ਕੀ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਸੋਨੀਆ ਗਾਂਧੀ ਖੜਗੇ ਸਾਹਿਬ ਇਸ ਗੱਲ ਦੇ ਉੱਤੇ ਆਪਣੀ ਪ੍ਰਤੀਕਿਰਿਆ ਆਪਣਾ ਬਿਆਨ ਦੇਣਗੇ ਕਿ ਇੱਕ ਪੰਜਾਬੀ ਜੋੜੇ ਨੂੰ ਹਿਮਾਚਲ ਦੇ ਵਿੱਚ ਇੱਥੇ ਸਰਕਾਰ ਕਾਂਗਰਸ ਦੀ ਆ ਕੁੱਟਿਆ ਜਾਂਦਾ ਮਾੜੀ ਮਾੜੀ ਗੱਲ ਤੇ ਟਵੀਟ ਕਰਨ ਵਾਲਾ ਮਾੜੀ ਮਾੜੀ ਗੱਲ ਤੇ ਬਿਆਨ ਦੇਣ ਵਾਲਾ ਪੰਜਾਬ ਦਾ ਮੁੱਖ ਮੰਤਰੀ ਹਾਲੇ ਤੱਕ ਚੁੱਪ ਹੈ ਬੋਲਿਆ ਨਹੀਂ ਇਹ ਛੋਟੀ ਘਟਨਾ ਨਹੀਂ ਬਹੁਤ ਵੱਡੀ ਘਟਨਾ ਹੈ ਕਿ ਸੈਂਕੜੇ ਬੰਦਿਆਂ ਦੁਆਰਾ ਬੁਰੀ ਤਰ੍ਹਾਂ ਇੱਕ ਪੰਜਾਬੀ ਨੌਜਵਾਨ ਤੇ ਨਾਲ ਉਹਦੀ ਸਾਥਣ ਦੀ ਕੁੱਟਮਾਰ ਕਰਨਾ ਤੇ ਮੈਂ ਚੇਤਾਵਨੀ ਦੇਣਾ ਚਾਹਣਾ ਇਸ ਗੱਲ ਦੀ ਜ਼ਿੰਮੇਵਾਰ ਸਰਕਾਰ ਹੋਊਗੀ ਕਿਉਂਕਿ ਕੰਮ ਸਰਕਾਰਾਂ ਦਾ ਹੈ ਕੰਮ ਲੋਕਾਂ ਦਾ ਨਹੀਂ ਆ ਇਹ ਕੰਮ ਪੰਜਾਬ ਸਰਕਾਰ ਨੇ ਹਿਮਾਚਲ ਸਰਕਾਰ ਨਾਲ ਗੱਲ ਕਰਨੀ ਹੈ ਪੰਜਾਬ ਸਰਕਾਰ ਨੇ ਸੈਂਟਰ ਦੀ ਸਰਕਾਰ ਨਾਲ ਗੱਲ ਕਰਨੀ ਆ ਵੀ ਜੋ ਪੰਜਾਬੀਆਂ ਨਾਲ ਹਿਮਾਚਲ ਚ ਪਹਿਲੀ ਵਾਰ ਧੱਕਾ ਨਹੀਂ ਹੋਇਆ ਅੱਗੇ ਵੀ ਕਈ ਵਾਰੀ ਹਿਮਾਚਲ ਦੇ ਵਿੱਚ ਜਦੋਂ ਸਾਡੇ ਨੌਜਵਾਨ ਮੁੰਡੇ ਕੋਈ ਕੇਸ ਲਈ ਨਸ਼ਾਨ ਸਾਭ ਲਾ ਕੇ ਮੋਟਰਸਾਈਕਲਾਂ ਤੇ ਗੱਡੀਆਂ ਤੇ ਜਾਂਦੇ ਆ ਉੱਥੇ ਉਹਨਾਂ ਦੀ ਕੁੱਟਮਾਰ ਵੀ ਕੀਤੀ ਜਾਂਦੀ ਹੈ ਜਲੀਲ ਵੀ ਕੀਤਾ ਜਾਂਦਾ ਗਾਲਾਂ ਵੀ ਕੱਢੀਆਂ ਜਾਂਦੀਆਂ ਕਿਸ ਇਨਸਾਨ ਸਾਹਿਬ ਨੂੰ ਲਾਹਾ ਵੀ ਜਾਂਦਾ ਮੋਟਰਸਾਈਕਲਾਂ ਤੋਂ ਪਾੜਿਆ ਵੀ ਜਾਂਦਾ ਅੱਗਾਂ ਵੀ ਲਾਈਆਂ ਜਾਂਦੀਆਂ ਸੋ ਇਹ ਜਿਹੜੀ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹਰ ਥਾਂ ਦੇ ਉੱਤੇ ਸਿੱਖਾਂ ਦੇ ਖਿਲਾਫ ਖਾਸ ਤੌਰ ਦੇ ਉੱਤੇ ਬਿਆਨ ਆਉਣੇ ਕੰਗਣਾ ਰਣਾਉਤਾ ਬਿਆਨ ਆਉਣਾ ਕਿ ਇੱਥੇ ਅੱਤਵਾਦ ਵੱਲ ਵੱਧ ਰਿਹਾ ਪੰਜਾਬ ਅੱਤਵਾਦ ਫੈਲ ਰਿਹਾ ਪੰਜਾਬ ਚ ਹਿਮਾਚਲ ਦੀ ਬੱਚੇ ਘਟਨਾ ਦਾ ਵਾਪਰ ਜਾਣਾ ਸਮੇਂ-ਸਮੇਂ ਤੇ ਹੋਰ ਬਹੁਤ ਤਰ੍ਹਾਂ ਦੇ ਆਗੂਆਂ ਦੇ ਸਿੱਖਾਂ ਦੇ ਖਿਲਾਫ ਜ਼ਹਿਰ ਭਰੇ ਬਿਆਨ ਆਉਣੇ ਇਹ ਜਿਹੜੀ ਹਕੂਮਤ ਤਾਂ ਸਿੱਖਾਂ ਦਾ ਸ਼ਿਕਾਰ ਖੇਡਣ ਲਈ ਫਿਰ ਉਹੀ ਜਿਹੜੀ ਰਣਨੀਤੀ ਉਹ ਤਿਆਰ ਕਰ ਰਹੀ ਆ ਸਕੋਤ ਤਾਂ ਹਨ ਉਹ ਵਿਚੇਤ ਹੋਣ ਦੀ ਲੋੜ ਆ ਅਗਲੀ ਮੈਂ ਬੇਨਤੀ ਕਰਦਾ ਇਹ ਚਿਤਾਵਨੀ ਸਮਝ ਲੋ ਬੇਨਤੀ ਸਮਝ ਲੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਸਰਕਾਰ ਹਿਮਾਚਲ ਦੀ ਹੋਵੇ ਜਾਂ ਪੰਜਾਬ ਦੀ ਹੋਵੇ ਇਹਦਾ ਹੱਲ ਨਹੀਂ ਕਰਦੀ ਤਾਂ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਜਿੰਨੀਆਂ ਵੀ ਹਿਮਾਚਲ ਦੇ ਬੰਦਿਆਂ ਦੀਆਂ ਇੱਥੇ ਕਲੋਨੀਆਂ ਬਣੀਆਂ ਹੋਈਆਂ ਨੇ ਖੜ ਦੇ ਵਿੱਚ ਮਹਾਲੀ ਦੇ ਵਿੱਚ ਜੀਰਕਪੁਰ ਦੇ ਵਿੱਚ ਅਸੀਂ ਉਹਨਾਂ ਦਾ ਸ਼ਾਂਤ ਮੈਇ ਤਰੀਕੇ ਨਾਲ ਵਿਰੋਧ ਕਰਾਂਗੇ ਘਰਾਓ ਕਰਾਂਗੇ ਮੈਂ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕਰਦਾ ਕਈ ਸੱਜਣਾ ਦੇ ਬੇਲੀਆਂ ਦੇ ਨੌਜਵਾਨਾਂ ਦੇ ਫੋਨ ਆਏ ਕਿ ਭਾਈ ਸਾਨੂੰ ਜੋ ਹਿਮਾਚਲ ਚ ਹੋ ਰਿਹਾ ਲਗਾਤਾਰ ਧੱਕਾ ਹੋ ਰਿਹਾ ਸਾਡੇ ਨਾਲ ਲਗਾਤਾਰ ਸਾਡੇ ਮੁੰਡਿਆਂ ਨੂੰ ਕੁੱਟਿਆ ਜਾ ਰਿਹਾ ਜਿਨੀ ਕੀਤਾ ਜਾ ਰਿਹਾ ਇਹਦੇ ਬਾਰੇ ਕੀ ਕਰਨਾ ਚਾਹੀਦਾ ਤਾਂ ਮੈਂ ਉਹਨਾਂ ਨੂੰ ਅੱਜ ਨੌਜਵਾਨਾਂ ਨੂੰ ਫੋਨ ਦੇ ਉੱਤੇ ਵੀ ਅਪੀਲ ਕੀਤੀ ਹੈ ਕਿ ਅਸੀਂ ਸਬਰ ਤੋਂ ਕੰਮ ਲੈਣਾ ਜਾਂ ਹੱਦ ਤੇ ਤੋਂ ਕੰਮ ਲੈਣਾ ਕੋਈ ਝੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ ਹਾਂ ਆਪਾਂ ਨੂੰ ਪਤਾ ਹੈ ਖੜ੍ਹ ਮਹਾਲੀ ਜੀਰਖਪੁਰ ਦੇ ਵਿੱਚ ਕਈ ਕਲੌਨੀਆਂ ਐਸੀਆਂ ਹੈਗੀਆਂ ਨੇ ਜਿੰਨਾ ਕਲੌਨੀਆਂ ਦੇ ਵਿੱਚ ਇਹ ਲਿਖ ਕੇ ਲਾਇਆ ਕਿ ਇੱਥੇ ਸਿਰਫ ਤੇ ਸਿਰਫ हिमाचल ਦੇ ਬੰਦੇ ਹੀ ਹਿਮਾਚਲੀ ਹੀ ਇੱਥੇ ਘਰ ਆਪਣਾ ਲੈ ਸਕਦੇ ਆ ਖੜ ਦੇ ਵਿੱਚ ਤਾਂ ਕਲੋਨੀ ਪੂਰੀ ਹਿਮਾਚਲੀਆਂ ਦੀ ਐ ਦੋ ਤਿੰਨ ਘਰ ਪੰਜਾਬੀਆਂ ਦੇ ਸੀਗੇ ਉਹ ਵੀ ਉੱਥੋਂ ਆਪਣੇ ਘਰ-ਵਾਰ ਵੇਚ ਕੇ ਤੁਰ ਗਏ ਪਤਾ ਲੱਗੇ ਵੀ ਚਾਰ ਸਪਰੇ ਹਿਮਾਚਲ ਦੇ ਲੋਕਾਂ ਨੇ ਆ ਕੇ ਕਬਜ਼ਾ ਕਰ ਲਿਆ ਮੈਂ ਬਹੁਤ ਵਾਰੀ ਬੋਲੀ ਐ ਇਹ ਗੱਲ ਇਹ ਪੰਜਾਬ ਦੇ ਇਨ੍ਹਾਂ ਧੋਖੇਬਾਜ਼ ਗਦਾਰਾਂ ਦੇ ਕਰਕੇ ਇਹਨਾਂ ਲੀਡਰਾਂ ਕਰਕੇ ਪਿਛਲੇ 8-10 ਸਾਲਾਂ ਦੇ ਵਿੱਚ ਘੱਟੋ-ਘੱਟ ਘੱਟੋ-ਘੱਟ ਪੈਣ 70000 ਬੰਦਾ ਕਰੀਬ-ਕਰੀਬ ਹਿਮਾਚਲ ਦਾ ਪੰਜਾਬ ਦੇ ਵਿੱਚ ਆ ਕੇ ਸਰਕਾਰੀ ਨੌਕਰੀਆਂ ਲੈ ਚੁੱਕਿਆ ਤੇ ਸਾਡਾ ਇਹਨਾਂ ਦਸ ਸਾਲਾਂ ਦੇ ਵਿੱਚ 10 ਬੰਦੇ ਮੈਨੂੰ ਲੱਗੇ ਦਿਖਾ ਦਿਓ ਵੀ ਦਸਾਂ ਸਾਲਾਂ ਦੇ ਵਿੱਚ ਪੰਜਾਬ ਦੇ ਬੰਦੇ ਹਿਮਾਚਲ ਦੇ ਵਿੱਚ ਸਰਕਾਰੀ ਨੌਕਰੀ ਦੇ ਲੱਗੇ ਹੋਣ ਤੇ ਮੈਂ ਤੁਹਾਨੂੰ ਅੰਕੜੇ ਦੇ ਸਰਾਂ ਰਿਕਾਰਡ ਦੇ ਸਕਾਂ ਕਿ ਪਿਛਲੇ 10-12 ਸਾਲਾਂ ਦੇ ਵਿੱਚ 65-70 ਹਜ਼ਾਰ ਦੇ ਕਰੀਬ ਬੰਦੇ ਜਿਹੜੇ ਹਿਮਾਚਲ ਦੇ ਸਰਕਾਰੀ ਨੌਕਰੀ ਪੰਜਾਬ ਜਾ ਕੇ ਲੈ ਚੁੱਕੇ ਆ। ਨਾਲੇ ਸਾਡੀ ਧਰਤੀ ਤੇ ਕਾਬਜ ਹੋ ਰਹੇ ਨੇ, ਸਾਡੀਆਂ ਨੌਕਰੀਆਂ ਤੇ ਕਾਬਜ ਹੋ ਰਹੇ ਨੇ। ਨਾਲੇ ਜੇ ਆਪਾਂ ਇੱਥੋਂ ਸੀ ਕੋ ਸਾਡਾ ਬੰਦਾ ਕੋ ਸਾਡੇ ਨੌਜਵਾਨ ਘੁੰਮਣ ਫਿਰਨ ਲਈ ਹਿਮਾਚਲ ਜਾਂਦੇ ਆ ਤਾਂ ਉਹਨਾਂ ਦੀ ਕੋਟ ਮਾਰ ਕੀਤੀ ਜਾਂਦੀ ਹੈ ਜਲੀ ਵੀ ਕੀਤੇ ਜਾਂਦੇ ਨੇ ਕੰਗਾਂ ਨੂੰ ਦਾ ਫੜ ਕੇ ਥਾਣੇ ਵੀ ਲਿਜਾਇਆ ਜਾਂਦਾ ਪਿੱਛੇ ਜੇ ਵੀ ਕਈ ਵੀਡੀਓ ਆਈਆਂ ਸ਼ਰੇਆਮ ਹਿਮਾਚਲ ਪੁਲਿਸ ਵਾਲੇ ਵੀ ਸਾਡੇ ਨੌਜਵਾਨਾਂ ਦੇ ਡੰਡੇ ਮਾਰਦੇ ਹਿਮਾਚਲ 'ਚ ਦੇਖੇ ਗਏ ਆ ਸੋ ਮੈਂ ਆਉਣ ਵਾਲੇ ਦਿਨਾਂ ਦੇ ਬੱਚੇ ਅਪੀਲ ਕਰਦਾ ਸਾਡਾ ਸਨੇਹਾ ਸਾਡਾ ਸਿਧਾਂਤ ਸਾਡੇ ਗੁਰੂਆਂ ਦੇ ਸਨੇਹ ਸਾਡੇ ਉਹਨਾਂ ਦੇ ਸਿਧਾਂਤ ਗੁਰੂਆਂ ਦੇ ਵਿਚਾਰਧਾਰਾ ਅਸੀਂ ਕਿਸੇ ਮਨੁੱਖਤਾ ਦੇ ਖਿਲਾਫ ਨਹੀਂ ਹੈ ਜਿਹੜੇ ਵੀ ਹਿਮਾਚਲ ਵਾਲੇ ਨੇ ਸਾਡੇ ਲਈ ਉਹ ਇੱਕ ਇਨਸਾਨ ਨੇ ਸਾਡੇ ਲਈ ਸਭ ਤੋਂ ਉੱਤੇ ਇਨਸਾਨੀਅਤ ਆ ਅਸੀਂ ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਇਨਸਾਨ ਆ ਸਾਡੇ ਗੁਰੂਆਂ ਦੇ ਫਲਸਫੇ ਸਾਡੇ ਗੁਰੂਆਂ ਦੀ ਸੋਚ ਉਹਨਾਂ ਦੀ ਵਿਚਾਰਧਾਰਾ ਵੀ ਹੀ ਸਰਬੋਤਮ ਆ ਅਸੀਂ ਕਿਸੇ ਦੇ ਜਾਤੀ ਤੌਰ ਤੇ ਖਿਲਾਫ ਨਹੀਂ ਆ ਪਰ ਅਸੀਂ ਇਹ ਸਰਕਾਰ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤਾਂ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ-ਜਿੱਥੇ ਵੀ ਹਿਮਾਚਲ ਦੇ ਬੰਦੇ ਸਰਕਾਰੀ ਨੌਕਰੀ ਕਰਦੇ ਆ ਜਿੱਥੇ-ਜਿੱਥੇ ਹਿਮਾਚਲ ਦੇ ਬੰਦੇ ਇੱਥੇ ਕਲੋਨੀਆਂ 'ਚ ਬੈਠੇ ਆ ਉਹਨਾਂ ਦਾ ਸ਼ਾਂਤਮਈ ਤਰੀਕੇ ਨਾਲ ਮੈਂ ਫਿਰ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਅਸੀਂ ਕੋਈ ਧੜਕਾਟ ਵਾਲੀ ਕਾਰਵਾਈ ਨਹੀਂ ਕਰਨੀ ਕਿਸੇ ਦੇ ਖਿਲਾਫ ਹਿੰਸਕ ਨਹੀਂ ਹੋਣਾ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਉਹਨਾਂ ਭਰਾਵਾਂ ਨੂੰ ਉਹਨਾਂ ਹਿਮਾਚਲੀ ਭੈਣਾਂ ਨੂੰ ਅਸੀਂ ਉੱਥੇ ਇਹ ਪੁੱਛਣਾ ਚਾਹਾਂਗੇ ਉਹਨਾਂ ਦੀ ਖਾਤਰ ਲੰਗਰ ਵੀ ਲਾਵਾਂਗੇ ਚਾਹ ਪਾਣੀ ਪੀਆਵਾਂਗੇ ਪਰ ਉਹਨਾਂ ਨੂੰ ਇਹ ਪੁੱਛਾਂਗੇ ਵੀ ਸਾਡਾ ਇਹ ਦੱਸੋ ਵੀ ਜਿਹੜੇ ਸਾਡੇ ਬੰਦੇ ਇੱਥੋਂ ਹਿਮਾਚਲ ਦੇ ਵਿੱਚ ਘੁੰਮਣ ਫਿਰਨ ਲਈ ਜਾਂਦੇ ਆ ਉਹਨਾਂ ਪੰਦਿਆਂ ਦੇ ਨਾਲ ਇਹ ਕਿਉਂ ਕੀਤਾ ਜਾਂਦਾ ਕਦੇ ਤੁਹਾਨੂੰ ਹਿਮਾਚਲ ਦੇ ਕਿਸੇ ਬੰਦੇ ਨੂੰ ਕਿਸੇ ਮੁੰਡੇ ਨੂੰ ਕਿਸੇ ਕੁੜੀ ਨੂੰ ਪੰਜਾਬ ਦੇ ਵਿੱਚ ਕਿਸੇ ਪੰਜਾਬੀ ਬੰਦੇ ਵੱਲੋਂ ਕਦੇ ਕੁੱਟਿਆ ਮਾਰਿਆ ਗਿਆ ਹੋਵੇ ਕਦੇ ਕਿਸੇ ਤਰੀਕੇ ਨਾਲ ਜਲੀਲ ਕੀਤਾ ਗਿਆ ਹੋਵੇ ਕਦੇ ਤੰਗ ਪਰੇਸ਼ਾਨ ਕੀਤਾ ਗਿਆ ਹੋਵੇ ਤਾਂ ਦਿਖਾ ਦਿਓ ਤੁਸੀਂ ਵੀ ਤਾਂ ਕਿੰਨੇ ਇੱਥੇ ਆ ਕੇ ਨੌਕਰੀਆਂ ਕਰਦੇ ਹੋ ਕਿੰਨੇ ਚੰਡੀਗੜ੍ਹ ਚ ਤੁਸੀਂ ਲੱਗੇ ਹੋਏ ਹੋ ਕਿੰਨੇ ਪੰਜਾਬ ਦੇ ਹਸਪਤਾਲਾਂ ਚ ਹਿਮਾਚਲ ਦੇ ਬੰਦੇ ਲੱਗੇ ਹੋਏ ਨੇ ਇੱਕ ਪਾਸੇ ਕਿਹਾ ਜਾਂਦਾ ਕਿ ਬਾਸੂ ਦੇਵ ਕਟੋਂਮ ਬਾਸੂ ਦੇਵ ਕਟੋਂਮ ਤੋਂ ਭਾਵ ਆ ਕਿ ਪੂਰੀ ਦੁਨੀਆ ਜਿਹੜੀ ਇੱਕ ਭਾਈਚਾਰਾ ਹੈ ਪੂਰੀ ਦੁਨੀਆ ਇੱਕੋ ਹੀ ਹੈ ਪੂਰੀ ਦੁਨੀਆ ਸਾਰੀ ਹੌਲੀ-ਹੌਲੀ ਜਿਵੇਂ ਆਪਾਂ ਕਹਿੰਦੇ ਪੂਰੀ ਦੁਨੀਆ ਇੱਕ ਪਿੰਡ ਬਣ ਰਹੀ ਹੈ ਪੂਰੀ ਦੁਨੀਆ ਇਕੱਠੀ ਹੋ ਰਹੀ ਹੈ ਪੂਰੀ ਦੁਨੀਆ ਦਾ ਭਾਈਚਾਰਾ ਪੂਰੀ ਦੁਨੀਆ ਦੇ ਲੋਕ ਇੱਕ ਦੂਜੇ ਨੇੜੇ ਆ ਰਹੇ ਨੇ ਦੇਸ਼ਕ ਦੂਜੇ ਨੇੜੇ ਆ ਰਹੇ ਨੇ ਇੱਕ ਪਾਸੇ ਇਸ ਤਰ੍ਹਾਂ ਦੀ ਜਿਹੜੀ ਨਫ਼ਰਤ ਜੋ ਆਪਾਂ ਦੇਖ ਰਹੇ ਹਾਂ ਕਿ ਦੇਸ਼ ਦੇ ਅੰਦਰ ਭਾਪੀ ਫਲਾ ਰਹੀ ਹੈ ਧਰਮਾਂ ਦੇ ਉੱਤੇ ਜਾਤਾਂ ਦੇ ਉੱਤੇ ਲੋਕਾਂ ਨੂੰ ਵੱਖ-ਵੱਖ ਵਰਗਾਂ ਦੇ ਉੱਤੇ ਲੋਕਾਂ ਨੂੰ ਲੜਾਇਆ ਜਾ ਰਿਹਾ ਲੋਕਾਂ ਨੂੰ ਇਸ ਤਰੀਕੇ ਨਾਲ ਲੋਕਾਂ ਦੇ ਮਨਾਂ ਦੇ ਵਿੱਚ ਇਹਨਾਂ ਦਾ ਜਿਹੜਾ ਗੋਦੀ ਮੀਡੀਆ ਹੁਣ ਨਫ਼ਰਤ ਭਰ ਰਿਹਾ ਜ਼ਹਿਰ ਭਰ ਰਿਹਾ ਲੋਕਾਂ ਦੇ ਮਨਾਂ ਦੇ ਵਿੱਚ ਉਲਾਂਤੀਜਾ ਇਹਨਾਂ ਕਹੇ ਆ ਰਹੇ ਆ ਕਿ ਅੱਜ ਸਾਨੂੰ ਸਾਡੇ ਪੰਜਾਬੀ ਜੋੜੇ ਨੂੰ ਹਿਮਾਚਲ ਚ ਕੁੱਟਿਆ ਮਾਰਿਆ ਜਾਂਦਾ। ਸੋ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਅਪੀਲ ਕਰਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲੇ ਦਾ ਹੱਲ ਨਹੀਂ ਹੁੰਦਾ। ਜਾਇ ਇਹ ਧੱਕੇਸ਼ਾਹੀ ਹਿਮਾਚਲ ਦੇ ਵਿੱਚ ਪੰਜਾਬ ਦੇ ਸਾਡੇ ਕਿਸੇ ਵੀ ਭਰਾ ਦੇ ਨਾਲ ਚਾਹੇ ਪੰਜਾਬ ਦਾ ਸਾਡਾ Hindu ਭਰਾ ਹੈ, ਚਾਹੇ ਕੋ ਪੰਜਾਬ ਦਾ ਮੁਸਲਮਾਨ ਭਰਾ ਹੈ, ਚਾਹੇ ਕੋ ਪੰਜਾਬ ਦਾ ਸਿੱਖ ਭਰਾ ਉਹ ਹਿਮਾਚਲ ਜਾਂਦਾ ਘੁੰਮਣ ਖਰਨ ਦੇ ਲਈ ਤੇ ਉਹਦੇ ਨਾਲ ਇਹ ਘਟਨਾਵਾਂ ਵਾਪਰਦੀਆਂ ਨੇ ਤੇ ਅਸੀਂ ਇਸ ਨੂੰ ਬਰਦਾਸ਼ਤ ਨਹੀਂ ਕਰਾਂਗੇ ਅਸੀਂ ਦਾ ਮੂੰਹ ਤੋੜ ਜਵਾਬ ਦੇਵਾਂਗੇ ਸ਼ਾਂਤਮਈ ਤਰੀਕੇ ਨਾਲ ਦੇਮਾਂ ਤੇ ਮੈਂ ਅਪੀਲ ਕਰਦਾ ਹਾਂ ਨੌਜਵਾਨਾਂ ਨੂੰ ਕਿ ਸਾਨੂੰ ਇਸ ਗੱਲ ਦੇ ਖਿਲਾਫ ਲਾਮਬੰਦ ਹੋਣ ਦੀ ਲੋੜ ਆ ਅਰ ਤੁਹਾਨੂੰ ਜਿੱਥੇ ਮਰਜ਼ੀ ਤੁਰੇ ਫਿਰੋਗੇ ਚੱਕ ਕੇ ਸੋਡੇ ਛੱਤਰ ਫੇਰਨਗੇ ਇੱਕ ਨੌਜਵਾਨ ਵਿੱਚ ਲਿਖਦਾ ਕਹਿੰਦਾ ਹਿਮਾਚਲ ਇੱਕ ਹਿਮਾਚਲ ਦੇ ਲਿਖ ਰਿਹਾ ਕਹਿੰਦਾ ਹਿਮਾਚਲ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਸੋ ਸਿੱਖ ਟਾਰਗੇਟ ਸਿੱਖ ਨਿਸ਼ਾਨੇ ਦੇ ਚਾਰਸ਼ਪੇਰੇ ਨੇ ਜਿਹੜੇ ਸਿੱਖਾਂ ਨੇ ਇਸ ਮੁਰਖ ਦੇ ਲਈ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ ਆਪਣਾ ਖੂਨ ਡੋਲਿਆ ਇਸ ਮੁਰਖ ਨੂੰ ਆਪਣੀ ਧਰਤੀ ਨੂੰ ਉਹਨਾਂ ਲੋਕਾਂ ਨੇ ਅੱਜ ਪਾਣੀ ਤੋਂ ਬਿਨਾਂ ਬੰਜਰ ਹੋਣ ਵੱਲ ਵੱਧ ਰਹੀ ਹੈ ਜ਼ਹਿਰਾਂ ਪਾ ਕੇ ਜ਼ਹਿਰੀਲੀ ਕਰ ਲਈ ਆਪਣੀ ਆਬੋ ਹਵਾ ਆਪਣੀ ਧਰਤੀ ਪਰ ਇਸ ਮੁਲਕ ਦਾ ਢਿੱਡ ਭਰਿਆ ਅਨਾਜ ਇੰਨਾ ਪੈਦਾ ਕੀਤਾ ਇਸ ਪੰਜਾਬੀਆਂ ਨੇ ਤੇ ਪੂਰੇ ਮੁਲਕ ਦੀ ਖਾਤਰ ਅੱਜ ਵੀ ਜੇ ਕਿਸੇ ਚੀਨ ਦੇ ਨਾਲ ਲੜਦੇ ਸਾਡੇ ਜਵਾਨ ਸ਼ਹੀਦ ਹੁੰਦੇ ਨੇ ਤਾਂ ਪੰਜਾਂ ਦੇ ਵਿੱਚੋਂ ਤਿੰਨ ਜਾਂ ਚਾਰ ਸਾਡੇ ਸਿੱਖ ਨੌਜਵਾਨ ਹੁੰਦੇ ਨੇ ਤਰੰਗੇ ਚਲ ਭੇਟੀਆਂਆਂ ਵਾਂ ਲਾਸ਼ਾਂ ਉਹਨਾਂ ਦੀਆਂ ਘਰਾਂ ਨੂੰ ਆਉਂਦੀਆਂ ਨੇ ਹੁਣ ਵੀ ਆ ਲਗਾਤਾਰ ਪਿਛਲੇ ਹਫ਼ਤੇ 10 ਦਿਨਾਂ ਤੋਂ ਲਗਾਤਾਰ ਜਿਹੜੇ ਸਾਡੇ ਫੌਜੀ ਨੌਜਵਾਨ ਸ਼ਹੀਦ ਹੋਏ ਨੇ ਉਹਨਾਂ ਦੇ ਵਿੱਚੋਂ ਤਿੰਨ ਚਾਰ ਮੁੰਡੇ ਜਿਹੜੇ ਉਹ ਪੰਜਾਬ ਦੇ ਨੇ ਤਾਂ ਪਰ ਇਹ ਇਹ ਸਾਨੂੰ ਇਹਦਾ ਜਿਹੜਾ ਇਸ ਕੁਰਬਾਨੀ ਦਾ ਮੁੱਲ ਹੈ ਜਿਹੜਾ ਉਹ ਸਾਨੂੰ ਜਲੀਲ ਕਰਕੇ ਸਾਨੂੰ ਮਾਰ ਕੇ ਸਾਨੂੰ ਜਿੱਲਾਂ ਚ ਬੰਦ ਕਰਕੇ ਸਾਨੂੰ ਇਸ ਤਰ੍ਹਾਂ ਦੇ ਹਾਲਾਤ ਪੈਦਾ ਕਰਕੇ ਸਾਡਾ ਜਿਹੜਾ ਮੁੱਲ ਮੋੜਿਆ ਜਾ ਰਿਹਾ ਸੋ ਇਹ ਗੱਲ ਸੋਚਣ ਦੀ ਲੋੜ ਹੈ ਕਿ ਜਿਹੜੀ ਧਰਤੀ ਦੇਵਤਿਆਂ ਦੀ ਧਰਤੀ ਹੈ ਔਰ ਅਕਸ਼ਰ ਦੀ ਧਰਤੀ ਕਿਵੇਂ ਬਣ ਰਹੀ ਹੈ ਉਹਦਾ ਜ਼ਿੰਮੇਵਾਰ ਕੌਣ ਹੈ ਉਹਦੇ ਪਿੱਛੇ ਕਿਹੜੀ ਮਾਨਸਿਕਤਾ ਕੰਮ ਕਰ ਰਹੀ ਹੈ ਕਿ ਲਗਾਤਾਰ ਇਹ ਸਿੱਖਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਲਗਾਤਾਰ ਹਿਮਾਚਲ ਦੇ ਵਿੱਚ ਸਿੱਖਾਂ ਦੇ ਮੁੰਡਿਆਂ ਨੂੰ ਨੌਜਵਾਨਾਂ ਨੂੰ ਘੇਰ ਕੇ ਉਹਨਾਂ ਦੇ ਕਿਸੇ ਨਿਸ਼ਾਨ ਸਾਹਿਬ ਲਾਏ ਜਾ ਰਹੇ ਨੇ ਉਹਨਾਂ ਨੂੰ ਥਾਣੇ ਚ ਬੰਦ ਕਰਾਇਆ ਜਾ ਰਿਹਾ ਹੈ ਦਲੀਲ ਕੀਤਾ ਜਾ ਰਿਹਾ ਹੈ ਕਿਉਂ ਆ ਇਹਦੇ ਪਿੱਛੇ ਕਾਰਨ ਕੀ ਆ ਕੀ ਆਖਰ ਸਿੱਖਾਂ ਨਾਲ ਕੀ ਕਰਨਾ ਚਾਹੁੰਦੇ ਆ ਸੋ ਮੈਂ ਅਪੀਲ ਕਰਦਾ ਕਿ ਸਾਡੇ ਸਾਰੇ ਭਾਈਚਾਰੇ ਨੂੰ ਗੁਰਿੰਦਰਜੀਤ ਬਾਈ ਲਿਖਦਾ ਪ੍ਰਿੰਸ ਲੁਧਿਆਣੇ ਤੋਂ ਕਹਿੰਦਾ ਸਾਰੇ ਭਾਈਚਾਰਿਆਂ ਬਿਲਕੁਲ ਇਹ ਮਸਲਾ ਇਕੱਲੇ ਸਿੱਖਾਂ ਦਾ ਨਹੀਂ ਹੈ ਇਹ ਪੰਜਾਬ ਦਾ ਚਾਹੇ ਹਿੰਦੂ ਆ ਚਾਹੇ ਪੰਜਾਬ ਦਾ ਮੁਸਲਮਾਨ ਹੈ ਉਹ ਸਾਰਿਆਂ ਨੂੰ ਇਸ ਮਸਲੇ ਤੇ ਡਟ ਕੇ ਵਿਰੋਧ ਕਰਨਾ ਚਾਹੀਦਾ ਕਿਉਂਕਿ ਇਹ ਮਸਲਾ ਛੋਟਾ ਨਹੀਂ ਨੂੰ ਛੋਟਾ ਨਾ ਬਣਾ ਕੇ ਦੇਖੋ ਅੱਜ ਇੱਕ ਘਟਨਾ ਵਾਪਰਦੀ ਹੈ ਹਿਮਾਚਲ ਚ ਕੱਲ ਨੂੰ ਹੋਰ ਕਿਤੇ ਵੀ ਸਿੱਖ ਵਕ ਵਕ ਥਾਵਾਂ ਤੇ ਜਾਂਦੇ ਆ ਉੱਥੇ ਇਹ ਘਟਨਾਵਾਂ ਤੇ ਮੈਂ ਅਪੀਲ ਮੁੱਖ ਮੰਤਰੀ ਨੂੰ ਹੋਰ ਕਰਨ ਦੇਣੀ ਚਾਹੁੰਦਾ ਕਿ ਪਹਿਲਾਂ ਵੀ ਬਹੁਤ ਵਾਰੀ ਅਪੀਲ ਕੀਤੀ ਹੈ ਮੈਂ ਮਿਲਿਆ ਵੀ ਆਂ ਮੈਂ ਪੰਜਾਬ ਦੇ ਤਿੰਨ ਮੁੱਖ ਮੰਤਰੀਆਂ ਕੈਪਟਨ ਮੁੰਦਰ ਸਿੰਘ ਨੂੰ ਮਿਲਿਆ ਚੰਨੀ ਨੂੰ ਮਿਲਿਆ ਭਵੰਤ ਸਨਮਾਨ ਨੂੰ ਮਿਲਿਆ ਕਿ ਪੰਜਾਬ ਦੇ ਅੰਦਰ ਵੀ ਕੋਈ ਐਸਾ ਕਾਨੂੰਨ ਲੈ ਕੇ ਆਓ ਕੋਈ ਮਤਾ ਲੈ ਕੇ ਆਓ ਕੋਈ ਵਿਧਾਨ ਸਭਾ ਦੇ ਵਿੱਚ ਪਾਸ ਕਰੋ ਕਿ ਬਾਹਰਲਾ ਬੰਦਾ ਪੰਜਾਬ ਦੇ ਅੰਦਰ ਆ ਕੇ ਜ਼ਮੀਨ ਨਾ ਲੈ ਸਕੇ ਜਿਵੇਂ ਹਿਮਾਚਲ ਚ ਰਾਜਸਥਾਨ ਚ ਹੋਰ ਕਿ ਸੂਬਿਆਂ ਚ ਇਹ ਕਾਨੂੰਨ ਬਣਨਾ ਚਾਹੀਦਾ ਕਿ ਪੰਜਾਬ ਦੀ ਜ਼ਮੀਨ ਤੇ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਹੀ ਰੱਖਣੀਆਂ ਹੋਣ ਇਹ ਪੜਨਾ ਚਾਹੀਦਾ ਸੋ ਮੈਂ ਆਉਣ ਵਾਲੇ ਦਿਨਾਂ 'ਚ ਫੇਰ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਮੇਰਾ ਅੱਜ ਦਾ ਇਸ ਕਰਕੇ ਮੈਂ ਬੋਲਿਆ ਕਿਉਂਕਿ ਕਈ ਸੱਜਣਾਂ ਦੇ ਫੋਨ ਆਏ ਕਿ ਬਾਈ ਇਹ ਮਸਲੇ ਦੇ ਕੀ ਕਰਕੇ ਨੌਜਵਾਨ ਪੜਕਾਰ ਛੇਤੀ ਆ ਜਾਂਦੇ ਆ ਮੈਂ ਨੌਜਵਾਨਾਂ ਨੂੰ ਬਿਲ ਕਰਦਾ ਕਿ ਸਰਕਾਰਾਂ ਚਾਹੁੰਦੀਆਂ ਨੇ ਕਿ ਤੁਸੀਂ ਕੋਈ ਹਜੇ ਕਾਰਵਾਈ ਕਰੋ ਤੇ ਇਹ ਤੁਹਾਨੂੰ ਟੰਗਣ ਸੋ ਆਪਾਂ ਇਹਨਾਂ ਕੋਈ ਮੌਕਾ ਨਹੀਂ ਦੇਣਾ ਸ਼ਾਂਤਮਈ ਤਰੀਕੇ ਨਾਲ ਉਹ ਵੀ ਆਪਣੇ ਭੈਣ ਭਰਾ ਨੇ ਉਹਨਾਂ ਨੂੰ ਆਪਾਂ ਭੈਣ ਭਰਾ ਹੀ ਮੰਨਦੇ ਆ ਜਿਹੜੇ ਹਿਮਾਚਲ ਚੋਂ ਇੱਥੇ ਆਏ ਹੋਏ ਨੇ ਸਾਡਾ ਉਹਨਾਂ ਨਾਲ ਕੋਈ ਜ਼ੈਰ ਨਹੀਂ ਹੈ ਪਰ ਅਸੀਂ ਜੇ ਹੱਲ ਨਾ ਕੀਤਾ ਨਾ ਸਰਕਾਰਾਂ ਨੇ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੂੰ ਘੇਰ ਕੇ ਪਿਆਰ ਨਾਲ ਪਹੁੰਚਾ ਕੇ ਉਹਨੂੰ ਪੁੱਛਾਂਗੇ ਵੀ ਤੁਸੀਂ ਜਾ ਕੇ ਉਹਨਾਂ ਆਪਣੇ ਹਿਮਾਚਲੀਆਂ ਨੂੰ ਪੁੱਛੋ ਵੀ ਸਾਡੇ ਬੰਦਿਆਂ ਦੀ ਕੁੱਟਮਾਰ ਕਿਉਂ ਕੀਤੀ ਜਾ ਰਹੀ ਹੈ ਸੋਡੇ ਨਾਲ ਕੋਈ ਇੱਥੇ ਧੱਕੇਸ਼ਾਹੀ ਹੁੰਦੀ ਹੈ ਕੋਈ ਕੁੱਟਮਾਰ ਹੁੰਦੀ ਹੈ ਕੋਈ ਜਾਤੀ ਹੁੰਦੀ ਹੈ ਕੋਈ ਤੁਹਾਨੂੰ ਜਲੀਲ ਕੀਤਾ ਜਾਂਦਾ ਕਿ ਸਾਡੇ ਨਾਲ ਹੋ ਰਿਹਾ ਵੀ ਹੋ ਰਿਹਾ ਆਕੇ ਅਸੀਂ ਤਾਂ ਵੀ ਚੁੱਪਾਂ ਸੱਤਾ ਖੜੇ ਰਹੇ ਨੇ ਦਿਨਾਂ ਦੇ ਵਿੱਚ ਇਹ ਹੁਣ ਦੇਖਦੇ ਆ ਕਿ ਪੰਜਾਬ ਸਰਕਾਰ ਦੇ ਕੀ ਕਰਦੀ ਐ ਕੇਂਦਰ ਦੀ ਸਰਕਾਰ ਦੇ ਤੇ ਕੀ ਕਰਦੀ ਐ ਹਿਮਾਚਲ ਦੀ ਸਰਕਾਰ ਦੇ ਤੇ ਕੀ ਕਰਦੀ ਐ ਇਹ ਛੋਟੀ ਗੱਲ ਨਹੀਂ ਐ ਇਹ ਮਸਲੇ ਨੂੰ ਆਪਾਂ ਇੰਨੇ ਨਾ ਬਣਾ ਕੇ ਛੱਡ ਦਿਆ ਕਰਕੇ ਵੀ ਠੀਕ ਆ ਜੀ ਫੇਸਬੁੱਕ ਤੇ ਬੋਲ ਤਾਂ ਪੋਸਟ ਪਾਤੀ ਤਾਂ ਬਸ ਨਹੀਂ ਜੇ ਆਪਾਂ ਇਸ ਦਾ ਕੋਈ ਨਹੀਂ ਵਿਰੋਧ ਕਰਦੇ ਨਹੀਂ ਕੋਈ ਸੰਘਰਸ਼ ਕਰਦੇ ਤਾਂ ਇੰਨਾ ਘਟਨਾਵਾਂ ਨੇ ਵਧਣਾ ਇਕ ਘਟਲੀਆਂ ਨਹੀਂ ਇਕਟਾਣਾ